ਪੰਜਾਬ 'ਚ ਵਿਧਾਨ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ। ਬਿਨਾਂ ਕਿਸੇ ਗੜਬੜੀ ਦੇ ਚੋਣਾਂ ਨੇਪਰੇ ਚਾੜਨ ਲਈ ਇਲੈਕਸ਼ਨ ਕਮਿਸ਼ਨ ਬੇਹੱਦ ਸਖਤ ਹੈ। ਚੋਣ ਜਾਬਤਾ ਲੱਗਣ ਤੋਂ ਬਾਅਦ ਪੰਜਾਬ 'ਚ ਲੱਖਾਂ ਲੀਟਰ ਲਾਹਣ ਤੇ ਦੇਸੀ ਸ਼ਰਾਬ ਬਰਾਮਦ ਕੀਤੀ ਗਈ ਹੈ। ਚੋਣਾਂ ਦੇ ਮੌਸਮ 'ਚ ਇਹ ਸ਼ਰਾਬ ਕੀ ਰੋਲ ਨਿਭਾਉਂਦੀ ਹੈ, ABP ਸਾਂਝਾ ਲੈ ਕੇ ਆਇਆ ਹੈ ਇੱਕ ਖਾਸ ਪੜਤਾਲ।
ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਮੂਲੀ ਨਾਲ ਗੰਢਾ ਹੋਵੇ, ਪਾਣ ਵਾਲਾ ਮੰਜਾ ਹੋਵੇ, ਹੋ ਮੰਜੇ ਉੱਤੇ ਬੈਠਾ ਜੱਟ ਓਏ ਬਣਿਆ ਨਵਾਬ ਹੋਵੇ।
ਘਰ ਦੀ ਸ਼ਰਾਬ ਦਾ ਨਾਂ ਆਉਂਦਿਆਂ ਸ਼ਰਾਬੀਆਂ ਦੇ ਦਿਮਾਗ ਦੀ ਘੰਟੀ ਵੱਜ ਜਾਂਦੀ ਹੈ, ਸ਼ਰਾਬੀ ਦਾ ਮੂੰਹ ਲਲਚਾ ਜਾਂਦਾ ਹੈ। ਅਸੀਂ ਗਾਇਕਾਂ ਵਾਂਗ ਘਰ ਦੀ ਦੇਸੀ ਸ਼ਰਾਬ ਨੂੰ ਗਲੈਮਰਾਈਜ਼ ਨਹੀਂ ਕਰ ਰਹੇ। ਸ਼ਰਾਬ ਦਾ ਪੰਜਾਬ 'ਚ ਅਜਿਹਾ ਅਸਰ ਹੈ ਕਿ ਵਿਆਹ ਹੋਵੇ, ਪਾਰਟੀ ਹੋਵੇ ਜਾਂ ਕੋਈ ਹੋਰ ਮੌਕਾ, ਬੋਤਲਾਂ ਦੇ ਡੱਟ ਖੁੱਲਣ 'ਚ ਦੇਰ ਨਹੀਂ ਲੱਗਦੀ। ਇਹ ਸ਼ਰਾਬ ਬੇਸ਼ੱਕ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਠੇਕਿਆਂ ਤੇ ਵਿਕਦੀ ਹੈ, ਪਰ ਅਸੀਂ ਅੱਜ ਗੱਲ ਕਰਾਂਗੇ ਉਸ ਸ਼ਰਾਬ ਦੀ ਜਿਸ ਦੀ ਨਾ ਕੋਈ ਡਿਗਰੀ ਹੁੰਦੀ ਹੈ, ਨਾ ਉਹ ਕਿਸੇ ਸੇਫਟੀ ਸਟੈਂਡਰਡ ਤੇ ਖਰੀ ਉਤਰਦੀ ਹੈ। ਅਸੀਂ ਪੜਤਾਲ ਕਰਾਂਗੇ ਪੰਜਾਬ 'ਚ ਦੇਸੀ ਸ਼ਰਾਬ ਦੇ ਅਸਰ ਦੀ।
ਉਹ ਜਿਹੜਾ ਠੇਕਿਆਂ ਨੂੰ ਕਰਦਾ ਸੀ ਟੀਚਰਾਂ, ਲਾ ਗਈਆਂ ਤੂੰ ਮਿੱਲੋ ਕਿਹੜੇ ਕੰਮ ਨੀ, ਪਊਏ ਜਿੱਡੇ ਕੱਦ ਵਾਲੀਏ, ਡੋਲ ਗਈਆਂ ਦੇਸੀ ਦਾ ਡਰਮ ਨੀ।
ਗੀਤ ਵੀ ਉਦਾਂ ਦੇ ਗਾਤੇ ਇਹਨਾਂ ਨੇ। ਇਹਨਾਂ ਨੂੰ ਗੀਤ ਕਿਉਂ ਨਹੀਂ ਬੰਦ ਕਰਵਾਉਂਦੇ ਇਦਾਂ ਦੇ?
ਪਊਏ ਜਿੱਡੇ ਕੱਦ ਵਾਲੀਏ।
ਇਹਨਾਂ ਦੇਸੀ ਦੇ ਡਰੰਮਾਂ 'ਚ ਪੰਜਾਬ ਦੇ ਲੱਖਾਂ ਲੋਕ ਰੁੜ ਗਏ। ਹੁਣ ਵੀ ਇਸ ਦੇ ਜ਼ਹਿਰ 'ਚ ਲਗਾਤਾਰ ਲੋਕ ਡੁੱਬ ਰਹੇ ਨੇ। ਦੇਸੀ ਸ਼ਰਾਬ ਕੱਢਣ ਵਾਲਿਆਂ ਤੇ ਕਾਨੂੰਨ ਦਾ ਡੰਡਾ ਵੀ ਚੱਲਿਆ, ਬਾਵਜੂਦ ਇਸ ਦੇ ਲੱਖਾਂ ਲੀਟਰ ਦੇਸੀ ਸ਼ਰਾਬ ਕੱਢੀ ਅਤੇ ਵੇਚੀ ਜਾ ਰਹੀ ਹੈ। ਇਹ ਕੰਮ ਧੜੱਲੇ ਨਾਲ ਉਸ ਵੇਲੇ ਹੋਰ ਕੀਤਾ ਜਾਂਦਾ ਹੈ ਅਤੇ ਕਰਾਇਆ ਜਾਂਦਾ ਹੈ ਜਦੋਂ ਚੋਣਾਂ ਨੇੜੇ ਹੋਣ।
ਵੋਟਾਂ ਦਾ ਟਾਈਮ ਹੁੰਦਾ, ਚੋਣਾਂ ਦਾ ਟਾਈਮ ਹੁੰਦਾ, ਵੀ ਸਾਰੀਆਂ ਪਾਰਟੀਆਂ ਦੇ ਵੀ ਦੇਸੀ ਸ਼ਰਾਬ ਬਹੁਤ ਵੱਡੇ ਪੱਧਰ ਤੇ ਨਿਕਲਦੀ ਹੈ ਜੀ।
ਇੱਕ ਨਸ਼ੇ ਦੇ ਤੌਰ ਤੇ ਘਰ ਦੀ ਸ਼ਰਾਬ ਨਾਲ ਜੁੜਿਆ ਵੱਡਾ ਸੱਚ ਅੱਜ ABP ਸਾਂਝਾ ਤੇ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਸੀ ਸ਼ਰਾਬ ਜ਼ਰੂਰ ਦੇਖੀ ਹੋਣੀ, ਪਰ ਸਰੀਰ ਨੂੰ ਖੋਰਾ ਲਾਉਣ ਵਾਲੀ ਇਹ ਸ਼ਰਾਬ ਬਣਦੀ ਕਿਵੇਂ ਹੈ, ਬਹੁਤ ਘੱਟ ਲੋਕ ਜਾਣਦੇ ਨੇ। ਪੰਜਾਬ ਦੇ ਤਕਰੀਬਨ ਹਰ ਕਸਬੇ ਅਤੇ ਪਿੰਡ 'ਚ ਪ੍ਰਚਲਿਤ ਘਰ ਦੀ ਸ਼ਰਾਬ ਦੇ ਸਮਾਜਿਕ ਅਤੇ ਸਿਆਸੀ ਅਸਰ ਬਾਰੇ ਗੱਲ ਕਰਨ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਦਿਖਾਵਾਂਗੇ ਕਿ ਆਖਿਰ ਇਹ ਨਸ਼ਾ ਤਿਆਰ ਕਿਵੇਂ ਹੁੰਦਾ ਹੈ ਅਤੇ ਤਿਆਰ ਕਰਨ ਵਾਲਿਆਂ ਦੀਆਂ ਦਲੀਲਾਂ ਕੀ ਨੇ। ਦੇਸੀ ਸ਼ਰਾਬ ਬਣਾਉਣ ਲਈ ਕਿਹੜੇ-ਕਿਹੜੇ ਸਾਜ਼ੋ ਸਮਾਨ ਦੀ ਜ਼ਰੂਰਤ ਪੈਂਦੀ ਹੈ, ਇਹ ਵੀ ਦਿਖਾਉਂਦੇ ਹਾਂ। ਦੇਸੀ ਸ਼ਰਾਬ ਬਣਾਉਣ ਲਈ ਸਭ ਤੋਂ ਪਹਿਲਾਂ ਸਟੋਵ ਜਾਂ ਅੱਗ ਲਈ ਚੁੱਲ੍ਹਾ, ਗੁੜ ਘੋਲਣ ਲਈ ਮਿੱਟੀ ਦੀ ਬਠਲੀ, ਇੱਕ ਵੱਡਾ ਪਤੀਲਾ, ਸਿਲਵਰ ਦਾ ਬੱਠਲ, ਠੰਡਾ ਪਾਣੀ, ਸ਼ਰਾਬ ਕੱਢਣ ਲਈ ਨਲੀ ਅਤੇ ਸ਼ਰਾਬ ਇਕੱਠੀ ਕਰਨ ਲਈ ਬੋਤਲ। ਅਕਸਰ ਇਹ ਸ਼ਰਾਬ ਘਰਾਂ 'ਚ ਜਾਂ ਪਿੰਡ ਤੋਂ ਦੂਰ ਖੇਤਾਂ 'ਚ ਮੋਟਰ ਵਾਲੇ ਕਮਰੇ 'ਚ ਤਿਆਰ ਕੀਤੀ ਜਾਂਦੀ ਹੈ, ਜਿੱਥੇ ਲੋਕਾਂ ਦੀ ਆਵਾਜਾਈ ਘੱਟ ਹੋਵੇ। ਗੈਰ ਕਾਨੂੰਨੀ ਤੌਰ ਤੇ ਦੇਸੀ ਸ਼ਰਾਬ ਬਣਾਉਣ ਵਾਲੇ ਸ਼ਖਸ ਨਾਲ ਸਾਡਾ ਟਾਕਰਾ ਬਠਿੰਡਾ ਜ਼ਿਲ੍ਹੇ ਦੇ ਰਾਮਪੁਰਾ 'ਚ ਹੀ ਹੋਇਆ। ABP ਸਾਂਝਾ ਦੀ ਟੀਮ ਇਸ ਦੀ ਪੜਤਾਲ ਕਰਨ ਲਈ ਉਸੇ ਥਾਂ ਤੇ ਪਹੁੰਚੀ ਜਿੱਥੇ ਸ਼ਰਾਬ ਬਣਾਈ ਜਾਂਦੀ ਸੀ। ਇਸ ਪੂਰੇ ਕਾਰੇ ਨੂੰ ਕੈਮਰੇ 'ਚ ਕੈਦ ਕਰਨ ਲਈ ਸ਼ਰਾਬ ਬਣਾਉਣ ਵਾਲੇ ਸ਼ਖਸ ਨੂੰ ਰਾਜ਼ੀ ਕਰਨ 'ਚ ਮੁਸ਼ੱਕਤ ਕਰਨੀ ਪਈ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਇਸ ਸਾਰੇ ਕਾਰੇ ਨੂੰ ਸ਼ੂਟ ਕਰਾਉਣ ਲਈ ਇਹ ਸ਼ਖਸ ਤਿਆਰ ਹੋ ਗਿਆ। ਦਿਨ ਦਿਹਾੜੇ ਸ਼ਰਾਬ ਦੀ ਭੱਠੀ ਚੱਲ ਰਹੀ ਸੀ। ਸ਼ਰਾਬ ਕੱਢਣ ਵਾਲਾ ਬੇਖੌਫ ਆਪਣੇ ਕੰਮ ਨੂੰ ਅੰਜਾਮ ਦੇ ਰਿਹਾ ਸੀ। ਇਹ ਤਾਂ ਸਿਰਫ ਇੱਕ ਝਲਕ ਸੀ। ਹਰ ਰੋਜ਼ ਪੰਜਾਬ 'ਚ ਹਜ਼ਾਰਾਂ ਲੋਕ ਅਜਿਹੇ ਕਾਰਨਾਮੇ ਨੂੰ ਅੰਜਾਮ ਦਿੰਦੇ ਨੇ। ਦੇਸੀ ਸ਼ਰਾਬ ਬਣਾਉਣ ਵੇਲੇ ਕਿਤੇ ਕੋਈ ਲੀਕੇਜ ਤਾਂ ਨਹੀਂ? ਚੱਲ ਰਹੀ ਭੱਠੀ ਨਾਲ ਕੋਈ ਹਾਦਸਾ ਤਾਂ ਨਹੀਂ ਹੋਵੇਗਾ? ਸ਼ਰਾਬ ਕੱਢਣ ਵਾਲਾ ਬਿਨਾਂ ਕਿਸੇ ਡਿਪਲੋਮੇ ਤੋਂ ਵਾਰ-ਵਾਰ ਭੱਠੀ ਦੀ ਜਾਂਚ ਪਰਖ ਕਰ ਰਿਹਾ ਹੈ। ਹੁਣ ਤੁਸੀਂ ਖੁਦ ਸੁਣੋ ਦੇਸੀ ਸ਼ਰਾਬ ਕੱਢੇ ਜਾਣ ਦੀ ਕਹਾਣੀ ਭੱਠੀ ਚਲਾਉਣ ਵਾਲੇ ਦੀ ਜ਼ੁਬਾਨੀ।
ਇਹ ਜਿਹੜਾ ਭਾਂਡਾ ਜੀ ਆ ਉੱਪਰ ਥੱਲੇ ਦਿਖਾਉਣੇ ਆਪਾਂ, ਇਹਨੂੰ ਟੋਕਣਾ ਕਹਿ ਦਈਦਾ। ਇਹਦੇ ਵਿੱਚ ਵੀ ਜਿਵੇਂ 5 ਕਿਲੋ 7 ਕਿਲੋ ਜਿੰਨੀ ਵੀ ਮਤਲਬ ਸ਼ਰਾਬ ਆਪਾਂ ਘਰ ਵਾਸਤੇ ਬਣਾਉਣੀ ਆ ਪੀਣ ਖਾਤਰ ਆਪਦੇ, ਇਹਦੇ ਵਿੱਚ ਗੁੜ ਘੋਲਿਆ ਜਾਂਦਾ। ਗੁੜ ਘੋਲ ਕੇ 5-7 ਦਿਨ ਆਪਾਂ ਗੁੜ ਨੂੰ ਰੱਖਦੇ ਹਾਂ ਜੀ। ਜਦੋਂ ਇਹਦੇ ਵਿੱਚ ਮਤਲਬ ਆਪਾਂ ਨੂੰ ਵੀ ਪਤਾ ਲੱਗ ਜੇ ਵੀ ਸ਼ਰਾਬ ਬਣ ਚੱਲੀ, ਹੁਣ ਉੱਤੇ ਨਿੱਤਰਨ ਲੱਗ ਗਿਆ, ਪਾਣੀ ਆਉਣ ਲੱਗ ਗਿਆ, ਫਿਰ ਇਹਨੂੰ ਚੁੱਲ੍ਹੇ 'ਤੇ ਜਾਂ ਕਿਸੇ ਵੀ ਭੱਠੀ 'ਤੇ ਉੱਤੇ ਲਾ ਕੇ ਤੇ ਫਿਰ ਇਹਨੂੰ ਚੜਾਇਆ ਜਾਂਦਾ। ਜਦੋਂ ਇਹ ਗਰਮ ਹੋ ਗਈ, ਇਹਦੇ 'ਚ ਭਾਫ ਉੱਡਣ ਲੱਗ ਗਈ, ਫਿਰ ਇਹ ਬਠਲੀ ਲਾਈ ਜਾਂਦੀ, ਇਹਨੂੰ ਬਠਲੀ ਕਹਿ ਦਈਦਾ ਜੀ। ਉਦੋਂ ਬਾਅਦ ਉੱਪਰ ਗਰਮ ਪਾਣੀ ਲਾਇਆ ਜਾਂਦਾ, ਠੰਡਾ ਪਾਣੀ ਪਾ ਕੇ ਵੀ ਜਿਹੜੀ ਇਹ ਥੱਲੋਂ ਭਾਫ ਉੱਡਦੀ ਹੈ, ਠੰਡੇ ਪਾਣੀ ਨਾਲ ਟਕਰਾ ਕੇ ਨੀਚੇ ਡਿੱਗਦੀ ਹੈ, ਨੀਚੇ ਡਿੱਗ ਕੇ ਪੈਪ ਰਾਹੀਂ ਆਉਂਦੀ ਹੈ ਜੀ, ਇੱਦਾਂ ਪੈਪ ਰਾਹੀਂ ਆ ਕੇ ਬੋਤਲ ਦੇ ਵਿੱਚ ਡਿੱਗਦੀ ਹੈ ਅਤੇ ਇੱਦਾਂ ਵੀ ਇਹ ਤਿਆਰ ਹੁੰਦੀ ਹੈ ਜੀ। ਜਦੋਂ ਪੂਰਾ ਗਰਮ ਹੋ ਗਿਆ ਪਾਣੀ, ਪਤਾ ਲੱਗ ਗਿਆ ਆਪਾਂ ਗਰਮ ਪਾਣੀ ਨੂੰ, ਜਦੋਂ ਇਹ ਪਾਣੀ ਆ ਗਰਮ ਹੋ ਗਿਆ, ਹੱਥ ਲਾ ਕੇ ਦੇਖ ਲਈਦਾ, ਹਜੇ ਗਰਮ ਇੰਨਾ ਹੋਇਆ ਨਹੀਂ, ਪਾਣੀ ਕੋਸਾ ਹੋਇਆ। ਜਦੋਂ ਇਹ ਗਰਮ ਹੋ ਗਿਆ ਵੱਧ, ਆਪਾਂ ਨੂੰ ਪਤਾ ਵੀ ਗਰਮ ਹੋਣ ਲੱਗ ਗਿਆ, ਫਿਰ ਇਹਨੂੰ ਪਾਣੀ ਨੂੰ ਬਦਲ ਦਈਦਾ ਜੀ। ਪਹਿਲੇ ਤੋੜ ਦੀ ਕਹਿੰਦੇ ਆ ਵੀ ਸ਼ਰਾਬ ਨੂੰ, ਬਾਕੀ ਜਿਹੜੀ ਸ਼ਰਾਬ ਨਿਕਲਦੀ ਉਹਦੇ ਵਿੱਚ ਮਿਲਾਈ ਜਾਂਦੀ ਹੈ ਇਹ। ਇਹਨੂੰ ਜਦੋਂ ਸਾਰੀ ਸ਼ਰਾਬ ਨਿਕਲ ਗਈ, ਵਿੱਚ ਹੀ ਮਿਲਾਈ ਜਾਊਗੀ ਇਹ ਉਹਨਾਂ ਦੇ ਵਿੱਚ। ਫਿਰ ਇਹ ਥੋੜ੍ਹੀ ਜਿਹੀ ਲਾ ਕੇ ਬੰਦਾ ਜਿਵੇਂ ਠੇਕੇ ਦੀ ਗੰਦ ਪੀਣ ਨੂੰ ਇਹਨੂੰ ਆਪਦਾ ਥੱਕਿਆ ਹੁੰਦਾ, ਹੱਥ ਨੇ ਕੰਮ ਧੰਦਾ ਅਗਲਾ ਕਰਦਾ, ਖੇਤੋਂ ਲਾ ਕੇ ਦੋ ਪੈਗ ਘਰੇ ਚਲਿਆ ਜਾਂਦਾ, ਰੋਟੀ ਖਾ ਕੇ ਪੈ ਜਾਂਦਾ, ਥਕੇਵਾਂ ਲਹਿ ਜਾਂਦਾ ਜੀ। ਹੈ ਤਾਂ ਜੀ ਇਹ ਚੋਰੀ ਹੈ ਨਾ। ਚੋਰੀ ਕਿਉਂ ਆ? ਵੀ ਸਰਕਾਰ ਉਹੀ ਗੱਲ ਹੈ, ਹੁਣ ਨਸ਼ਾ ਹੈ, ਉਹ ਵੱਡੇ ਪੱਧਰ 'ਤੇ ਵੇਚਦੇ ਆ, ਉਹ ਉਹਨਾਂ ਨੂੰ ਦਿੰਦੇ ਆ ਸਾਰਾ ਕੁਛ, ਨਸ਼ੇ ਵਾਲਿਆਂ ਨੂੰ ਹਫ਼ਤੇ ਦਿੰਦੇ ਆ, ਕੁਛ ਕਰਦਾ। ਜ਼ਿਮੀਂਦਾਰ ਨੇ 5 ਬੋਤਲਾਂ ਕੱਢਣੀਆਂ ਜੀ, ਇਹਦੇ ਚੋਂ 2-4 ਬੋਤਲਾਂ ਕੱਢ ਕੇ ਆਪਾਂ ਰੱਖਣੀਆਂ, ਇੱਕ ਅੱਧਾ ਪੈਗ ਲਾਉਣਾ, ਤੇ ਇਹ ਆਪੇ ਚੋਰੀ ਹੈ ਜੀ। ਜਿਵੇਂ ਹੁਣ ਆਪਾਂ ਕੱਢਦੇ ਹਾਂ ਵੱਧ ਢੋਲ ਕੱਢਦੇ ਹਾਂ, ਕੋਈ ਜਿਵੇਂ ਸੀਜ਼ਨ ਹੁੰਦੇ ਆ ਫਸਲਾਂ ਦੇ ਵੀ ਵੱਧ ਬੰਦਿਆਂ ਨੇ ਕੰਮ ਕਰਨਾ ਹੁੰਦਾ, ਕਰਾਹ ਲੱਗਦੇ ਆ, ਹੋਰ ਟਰੈਕਟਰਾਂ 'ਤੇ ਲੱਗਦੇ ਆ, ਉਦੋਂ ਫਿਰ ਵੱਧ ਸ਼ਰਾਬ ਕੱਢ ਲੈਂਦਾ ਵੀ ਰੋਜ਼-ਰੋਜ਼ ਕੱਢਣ ਨੂੰ ਇੱਕ ਵਾਰੀ ਵੱਧ ਕੱਢ ਕੇ ਰੱਖ ਲਈ ਆਪਾਂ, ਇਹ ਕਿਹੜਾ ਵੇਚਣੀ ਹੁੰਦੀ ਆ ਜੀ। ਦੇਸੀ ਦਾਰੂ ਜੀ ਹੁਣ ਆਏ ਆ ਵੀ ਆਪਣੇ ਮੰਨ ਲਓ ਵੀ 100 ਘਰ ਚੋਂ 50 ਘਰ ਕੱਢਦੇ ਜੀ ਦੇਸੀ ਆਪਣੇ ਪੀਣ ਵਾਲੀ, ਠੀਕ ਹੈ ਵੀ ਪੀਂਦੇ ਆਪਦੇ ਹੱਥੀਂ ਕੱਢ ਜਾਂਦੀ ਆ ਪੀ ਕੇ ਬੰਦੇ ਨੂੰ। ਚਲੋ ਐਂ ਤਾਂ ਹੁੰਦਾ ਵੀ ਆਪਦੇ ਹੱਥੀਂ ਕੱਢ ਕੇ ਪੀ ਲਈ, ਠੇਕੇ ਦੀ ਖਰੀਦਦੇ ਆ, ਉਹਦੇ 'ਚ ਕੋਈ ਪਤਾ ਨਹੀਂ ਜੀ ਕੀ ਚੀਜ਼ ਪਾਈ ਵੀ ਹੈ। ਦੇਸੀ ਸ਼ਰਾਬ ਨਾਲ ਜਿਹੜਾ ਹੁਣ ਪੀਊਗੀ ਜੀ ਪਸ਼ੂਆਂ ਵਾਂਗੂ, ਉਹ ਤਾਂ ਹੋਣੀ ਹੋਣੀ ਹੈ। ਜਿਹੜਾ ਬੰਦਾ ਲਿਮਟ 'ਚ ਪੀਂਦਾ ਉਹਦੇ ਨਾਲ ਕੁਛ ਨਹੀਂ ਹੁੰਦਾ ਜੀ। ਠੇਕੇ ਦੀਆਂ ਸ਼ਰਾਬਾਂ ਵਾਲੇ ਲੋਕ ਮਰਦੇ ਆ। ਠੀਕ ਹੈ, ਇਹਦਾ ਅੱਜ ਤੱਕ ਕੋਈ ਨੁਕਸਾਨ ਕਿਤੇ ਐ ਨਹੀਂ ਦੇਖਿਆ ਵੀ ਘਰ ਦੀ ਦਾਰੂ ਵਾਲਾ ਬੰਦਾ ਪੀ ਕੇ ਮਰਿਆ ਹੋਵੇ। ਠੇਕੇ ਦੀਆਂ ਸ਼ਰਾਬਾਂ ਵਾਲੇ ਬੰਦੇ ਮਰਦੇ ਆ ਜੀ।
ਦੋ ਤਰ੍ਹਾਂ ਦੇ ਲੋਕ ਦੇਸੀ ਸ਼ਰਾਬ ਕੱਢਦੇ ਨੇ, ਪੀਣ ਵਾਲੇ ਤੇ ਵੇਚਣ ਵਾਲੇ। ਪੀਣ ਵਾਲੇ ਆਮ ਲੋਕ ਨੇ ਤੇ ਵੇਚਣ ਵਾਲੇ ਪ੍ਰੋਫੈਸ਼ਨਲ ਸਮਗਲਰ। ਇਹ ਤਸਕਰ ਪੀੜ੍ਹੀਆਂ ਤੋਂ ਇਸ ਦੀ ਕਾਲੀ ਕਮਾਈ ਖਾ ਰਹੇ ਨੇ।
ਆਮ ਤਾਂ ਜਿਹੜੇ ਜੱਟ ਹੈ, ਕਿਸਾਨ ਹੈ, ਖੇਤਾਂ ਦੇ ਵਿੱਚ ਕੱਢਦੇ ਆ, 5-4 ਕਿਲੋ ਗੁੜ ਦੀ ਪਾਲੀਆਂ, 5-4 ਬੋਤਲਾਂ ਨਿਕਲਦੀਆਂ। ਠੀਕ ਹੈ, ਚਲੋ ਵੀ ਹੱਥ ਨੇ ਆਪਣੇ ਘਰੇ ਜਾਣਾ ਤੇ ਇੱਕ ਦੋ ਪੈਗ ਲਾਏ, ਪਊਆ ਸ਼ਰਾਬ ਦਾ ਪੀਤਾ ਜੀ, ਆਪਣੇ ਘਰੇ ਜਾ ਕੇ ਰੋਟੀ ਪਾਣੀ ਖਾਧੀ, ਪੈ ਗਈ, ਥਕੇਮਾ ਲੈ ਜਾਂਦਾ। ਠੇਕਿਆਂ ਦੀ ਰੋਜ਼ ਲੈਤੀ ਨਹੀਂ ਜਾਂਦੀ ਜੀ, ਮਹਿੰਗਾਈ ਇੰਨੀ ਆ। ਹੁਣ ਡੇਲੀ 200 ਰੁਪਇਆ ਕਿਹੜਾ ਬੋਤਲ ਤੇ ਲਾ ਦੇ।
ਸ਼ਰਾਬ ਕੱਢਣ ਵਾਲੇ ਨੂੰ ਇਸ ਦਾ ਵੱਡਾ ਨੁਕਸਾਨ ਸਿਹਤ ਪੱਖੋਂ ਨਜ਼ਰ ਨਹੀਂ ਆਉਂਦਾ, ਸਗੋਂ ਇਸ ਲਈ ਨੁਕਸਾਨ ਇਹ ਹੈ ਕਿ ਜੇਕਰ ਇਹ ਸ਼ਰਾਬ ਲੋਕਾਂ ਨੂੰ ਨਾ ਮਿਲੀ ਤਾਂ ਠੇਕੇ ਜਾ ਕੇ ਜੇਬ ਢਿੱਲੀ ਕਰਨੀ ਪਵੇਗੀ।
ਸ਼ਰਾਬਾਂ ਆਉਂਦੀਆਂ, ਲੋਕ ਪੀਂਦੇ ਆ, ਮਰਦੇ ਆ। ਗਰੀਬ ਬੰਦਾ ਦਿਹਾੜੀ 300 ਰੁਪਈਆ ਤੇ ਬੋਤਲ 200 ਰੁਪਈਏ ਦੀ ਹੈ, ਤੇ ਉਹ ਬੋਤਲ ਹੁਣ ਲਿਆ ਕੇ 100 ਰੁਪਈਆ ਬਚਦਾ, ਉਹ ਕੀ ਘਰ ਚਲਾਊਗਾ ਆਪਦਾ? ਇਹ ਮਤਲਬ ਸਰਕਾਰਾਂ ਨੂੰ ਚਾਹੀਦਾ ਹੈ ਵੀ ਐਂ ਵੀ ਜ਼ਿਮੀਂਦਾਰ ਨੂੰ ਮਾੜੀ ਜਿਹੀ ਖੁੱਲ੍ਹ ਮਿਲੇ, ਲਿਮਟ ਦੇ ਹਿਸਾਬ ਨਾਲ ਸ਼ਰਾਬ ਉਹ ਕੱਢ ਸਕੇ ਆਪਦੇ ਪੀਣ ਜੋਗਰੀ। ਠੀਕ ਹੈ ਵੀ ਬਾਕੀ ਸ਼ਰਾਬ ਜਿਹੜੀ ਠੇਕਿਆਂ ਦੀ ਆ ਉਹ ਬੰਦ ਕਰੇ।
ਸ਼ਾਇਦ ਇਹੀ ਕਾਰਨ ਹੈ ਕਿ ਘਰ ਦੀ ਮੁਰਗੀ ਸਮਝ ਕੇ ਘਰ ਦੀ ਕੱਢੀ ਨੂੰ ਇੰਨਾ ਪੀਤਾ ਜਾਂਦਾ ਹੈ ਕਿ ਸ਼ਰਾਬੀ ਨੂੰ ਅਹਿਸਾਸ ਹੀ ਨਹੀਂ ਹੁੰਦਾ ਕਿ ਉਸ ਦੇ ਨੇੜੇ ਮੌਤ ਕਦੋਂ ਆ ਗਈ। ਦੇਸੀ ਸ਼ਰਾਬ ਕੱਢਣ ਵਾਲਿਆਂ ਦਾ ਦਾਅਵਾ ਹੈ ਕਿ ਜੇਕਰ ਸਰਕਾਰ ਇਹਨਾਂ ਗੈਰ ਕਾਨੂੰਨੀ ਭੱਠੀਆਂ ਨੂੰ ਇਜਾਜ਼ਤ ਦੇਵੇ ਤਾਂ ਪੰਜਾਬ 'ਚੋਂ ਚਿੱਟੇ ਦੀ ਡਿਮਾਂਡ ਘਟ ਜਾਵੇਗੀ।
ਜਿਹੜੇ ਮੁੰਡੇ ਚਿੱਟੇ ਨੂੰ ਭੱਜਦੇ ਖਾ ਕੇ ਚਮਚਾ ਆਪਦਾ ਕੰਮ ਕਰਨਗੇ, ਕੰਮ ਤਾਂ ਕਰਨਗੇ ਨਾ ਉਹ, ਕਿਸੇ ਨੂੰ ਕੁਛ ਕਹਿੰਦੇ ਤਾਂ ਨਹੀਂ, ਡਾਕਾ ਤਾਂ ਨਹੀਂ ਮਾਰਦੇ, ਚੋਰੀ ਤਾਂ ਨਹੀਂ ਕਰਦੇ। ਪੀ ਕੇ ਚਿੱਟਾ ਸੁੰਨ ਹੋ ਜਾਂਦੇ ਆ, ਦੇਖਣਾ ਨਹੀਂ ਵੀ ਕੁੜੀ ਆਉਂਦੀ ਆ, ਕੀ ਆਉਂਦਾ, ਕੀ ਬੋਲਣਾ, ਕੀ ਕਰਨਾ। ਕਿਸੇ ਦੀ ਚੈਨ ਪੱਟ ਲਈ, ਕਿਸੇ ਦੇ ਕਾਂਟੇ ਪੱਟ ਲਏ, ਕਿਸੇ ਦਾ ਮੋਟਰਸਾਈਕਲ ਖੋੜਿਆ, ਚੋਰੀ ਹੁੰਦੀ ਆ। ਕਿਉਂ ਹੁੰਦੀ ਆ? ਇਹ ਮਹਿੰਗਾ ਮਿਲਦਾ, ਪੈਸੇ ਨਹੀਂ ਪੂਰੇ ਹੁੰਦੇ। 5 ਕਿਲੋ ਗੁੜ ਲਓ ਜੀ, 200 ਰੁਪਏ ਦੇ ਗੁੜ ਦੇ ਨਾਲ 5 ਬੋਤਲਾਂ ਬਣ ਗਈਆਂ, ਤੇ ਤੁਸੀਂ 25 ਰੁਪਈਆਂ ਦੀ ਆਪਾਂ ਨੂੰ ਤੁਸੀਂ ਵੀ ਆਪ ਦੇਖੋ ਵੀ ਕਿੰਨੇ ਦੀ ਬੋਤਲ ਪੈਂਦੀ ਆ, 35-40 ਰੁਪਈਆਂ ਦੀ ਬੋਤਲ ਨਿਕਲ ਕੇ ਪੀਂਦੀ ਆ ਬੰਦਾ, ਇਹ ਪਊਆ ਪੀ ਕੇ ਆਪਦਾ ਘਰੇ ਜਾਂਦਾ।
ਪਰ ਵੱਡੀ ਗੱਲ ਇਹ ਹੈ ਕਿ ਨਸ਼ਾ ਜਾਨ ਤੇ ਭਾਰੀ ਤਾਂ ਪੈਣਾ ਹੀ ਹੈ, ਭਾਵੇਂ ਸ਼ਰਾਬ ਹੋਵੇ ਜਾਂ ਚਿੱਟਾ। ਸ਼ਰਾਬ ਕੱਢਣ ਵਾਲਾ ਤਾਂ ਆਪਣੀਆਂ ਦਲੀਲਾਂ ਇੱਕ ਸਾਹ 'ਚ ਬਿਆਨ ਕਰ ਹੀ ਰਿਹਾ ਹੈ। ਉਸ ਦੀ ਗੱਲ ਰੋਕ ਕੇ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ ਸੂਬੇ ਦੇ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਦੀ ਸ਼ਰਾਬ ਲਈ ਵਕਾਲਤ ਕਰਦੇ ਹੋਏ ਬੋਲ। ਅਕਸਰ ਮੰਤਰੀ ਸਾਹਿਬ ਕਈ ਮੌਕਿਆਂ ਤੇ ਆਪਣੀ ਰਾਏ ਜ਼ਾਹਿਰ ਕਰਕੇ ਸੁਰਖੀਆਂ 'ਚ ਆਏ ਨੇ।
ਸ਼ਰਾਬ ਨੂੰ ਮੈਂ ਨਸ਼ਾ ਨਹੀਂ ਮੰਨਦਾ। ਸ਼ਰਾਬ ਨਸ਼ਾ ਤੁਸੀਂ ਕਹਿ ਨਹੀਂ ਸਕਦੇ, ਕਿਉਂ ਕਿ ਫੈਕਟਰੀਆਂ ਨੂੰ ਮਨਜ਼ੂਰੀ ਹੈ, ਟੈਂਡਰ ਹੁੰਦਾ ਹੈ, ਤੇ ਤੁਸੀਂ ਕਿਵੇਂ ਕਹੋਗੇ ਸ਼ਰਾਬ ਨੂੰ ਨਸ਼ਾ?
ਪੰਜਾਬ 'ਚ ਦੇਸੀ ਸ਼ਰਾਬ ਦੀ ਖੇਡ ਨਵੀਂ ਨਹੀਂ ਹੈ। ਵੋਟਾਂ ਲੈਣ ਲਈ ਦਾਰੂ ਦਾ ਇਹ ਖੇਡ ਸਿਆਸਤ ਦਾ ਇੱਕ ਅਹਿਮ ਹਿੱਸਾ ਬਣ ਗਿਆ। ਕਈ ਦਹਾਕਿਆਂ ਤੋਂ ਵੋਟਰਾਂ ਨੂੰ ਲੁਭਾਉਣ ਲਈ ਦੇਸੀ ਸ਼ਰਾਬ ਦੀਆਂ ਨਦੀਆਂ ਵਹਾਈਆਂ ਜਾਂਦੀਆਂ ਰਹੀਆਂ ਨੇ।
ਚੋਣਾਂ ਦਾ ਟਾਈਮ ਹੁੰਦਾ ਵੀ ਸਾਰੀਆਂ ਪਾਰਟੀਆਂ ਦੇ ਵੀ ਦੇਸੀ ਸ਼ਰਾਬ ਬਹੁਤ ਵੱਡੇ ਪੱਧਰ ਤੇ ਨਿਕਲਦੀ ਹੈ ਜੀ। ਫਿਰ ਦੇਸੀ ਸ਼ਰਾਬ ਹੁਣ ਕੱਢਦੇ ਆ, ਫਿਰ ਪਿਆਉਂਦੇ ਆ ਜੀ। ਫਿਰ ਬਸ ਐਂ ਹੁੰਦਾ ਵੀ ਸਾਡੇ ਕੰਨੀ ਬੰਦੇ ਆਏ ਹੋਣ, ਦਾਰੂ ਪੀਣ ਵਾਲੇ ਹੁੰਦੇ ਆ ਜਿਹੜੇ, ਠੀਕ ਹੈ। ਤੇ ਜਿਹਨੇ ਵੋਟ ਪਾਉਣੀ ਹੈ ਜਿੱਧਰ ਉਹ ਤਾਂ ਪਾਈ ਦੇਣੀ ਹੁੰਦੀ ਆ, ਪਰ ਇਹਨਾਂ ਦੇ ਮਨ 'ਚ ਵਹਿਮ ਹੁੰਦਾ, ਫਿਰ ਇਹ ਵੱਡੇ ਪੱਧਰ ਤੇ ਊਂ ਕਢਾਉਂਦੇ ਆ ਸ਼ਰਾਬ ਵੋਟਾਂ ਵੇਲੇ।
ਸ਼ਰਾਬ ਕੱਢਣ ਵਾਲੇ ਦਾ ਦਾਅਵਾ ਹੈ ਕਿ ਪੁਲਿਸ ਉਸ ਦੇ ਵਰਗੇ ਥੋੜੀ ਬਹੁਤ ਸ਼ਰਾਬ ਕੱਢਣ ਵਾਲਿਆਂ ਨੂੰ ਗ੍ਰਿਫਤਾਰ ਕਰਦੀ ਹੈ, ਜਦੋਂ ਕਿ ਵੱਡੇ ਤਸਕਰ ਪੁਲਿਸ ਨਾਲ ਸੈਟਿੰਗ ਕਰਕੇ ਆਪਣਾ ਕਾਰੋਬਾਰ ਬੇਫਿਕਰ ਹੋ ਕੇ ਚਲਾਉਂਦੇ ਨੇ।
ਇਹ ਸਾਡੇ ਵਰਗੇ 5 ਲੀਟਰ ਸ਼ਰਾਬ ਕੱਢਣ ਲੱਗ ਜਾਣ, ਮਿੰਟਾਂ 'ਚ ਫੜ ਕੇ ਅੰਦਰ ਠੋਕਦੇ ਆ। ਹਾਂਜੀ, ਉਹ ਭੱਠੀ ਫੜ ਲਈ ਚੱਲਦੀ, ਕਿੰਨੇ ਲੀਟਰ? 5 ਲੀਟਰ ਜੀ। ਦੱਸੋ ਵੀ ਉਹਦੇ ਨਾਲ ਕੀ ਹੋਊਗਾ? ਜ਼ਿਮੀਂਦਾਰ ਨੂੰ ਕੋਈ ਹੱਕ ਨਹੀਂ ਦੀ ਕੱਢ ਕੇ ਵੀ ਨਹੀਂ ਪੀ ਸਕਦਾ ਭੋਰਾ। ਤੇ ਇਹਨਾਂ ਨੂੰ ਸਾਰਾ ਕੁਝ ਪਤਾ ਵੀ ਚਿੱਟੇ ਕਿੱਥੇ ਕਿੱਥੇ ਵਿਕੀ ਜਾਂਦੇ ਆ। ਐ ਲਾਲ ਬੱਤੀਆਂ ਵਾਲੀਆਂ ਗੱਡੀਆਂ ਦੇ ਵਿੱਚ ਚਿੱਟੇ ਵੇਚਦੇ ਆ। ਸਾਰਾ ਕੁਝ ਪਤਾ ਵੀ ਇਹਨਾਂ ਤੱਕ ਹਾਲ ਤੱਕ ਕੀ ਰੌਲਾ ਪਿਆ ਹੋਇਆ। ਦੇਖੋ ਤੁਸੀਂ, ਪੀਣ ਵਾਲੇ ਨੂੰ ਫੜ ਲੈਂਦੇ ਆ, ਜਿਹੜਾ ਵੇਚਦਾ ਉਹਨੂੰ ਫੜਦੇ ਨਹੀਂ, ਕਿਉਂਕਿ ਉਹਨੂੰ ਫੜਨਗੇ ਵੀ ਕਿਵੇਂ? ਪੈਸੇ ਉਹਦੇ ਵਿੱਚ ਬਹੁਤ ਜ਼ਿਆਦਾ ਪੈਸੇ ਹਿੱਸੇ ਜਾਂਦੇ ਆ ਇਹਨਾਂ ਨੂੰ, ਕਮਿਸ਼ਨ ਜਾਂਦੇ ਆ। ਕਰੋੜ ਦੀ ਚੀਜ਼ ਵਿਕਦੀ ਆ, 50 ਲੱਖ ਇਹਨਾਂ ਦਾ ਆਪਦਾ ਹੈ। ਤੁਸੀਂ ਦੇਖੋ ਬੁਰਾ ਹਾਲ ਇੰਨਾ ਹੀ।
ਗੁਜਰਾਤ ਅਤੇ ਬਿਹਾਰ 'ਚ ਸ਼ਰਾਬ ਤੇ ਪਾਬੰਦੀ ਹੈ, ਪਰ ਪੰਜਾਬ 'ਚ ਸ਼ਰਾਬ ਦੀਆਂ ਭੱਠੀਆਂ ਸ਼ਰੇਆਮ ਚੱਲਦੀਆਂ ਨੇ। ਅਜਿਹੇ 'ਚ ਪੰਜਾਬ 'ਚ ਸ਼ਰਾਬਬੰਦੀ ਦਾ ਸੁਪਨਾ ਦੇਖਣਾ ਬੇਕਾਰ ਹੈ। ਸ਼ਰਾਬ ਕੱਢਣ ਵਾਲੇ ਵੀ ਮੰਨਦੇ ਨੇ ਕਿ ਸ਼ਰਾਬ ਵੇਚਣਾ, ਪੀਣਾ ਕੋਈ ਚੰਗੀ ਗੱਲ ਨਹੀਂ ਹੈ। ਜੇ ਪੰਜਾਬ ਸਰਕਾਰ ਬਿਹਾਰ ਦੀ ਤਰਜ਼ ਤੇ ਪੰਜਾਬ 'ਚ ਸ਼ਰਾਬਬੰਦੀ ਕਰੇ ਤਾਂ ਉਹ ਵੀ ਸਹਿਯੋਗ ਕਰਨਗੇ।
ਹਾਂਜੀ ਹਾਂ, ਚਾਹੀਦਾ ਜ਼ਰੂਰ ਵੀ ਬੰਦ ਕਰਨ। ਜੇ ਇਹ ਫਿਰ ਪਹਿਲ ਕਰਨ ਫੇਰ ਹੀ ਦੇਸੀ ਨਿਕਲਣੋਂ ਹਟੂ ਨਾ। ਨਸ਼ਿਆਂ ਦੀ ਦੇਣ ਕਿਹਦੀ ਹੈ? ਸਰਕਾਰਾਂ ਦੀ ਦੇਣ ਹੈ ਇਹ ਨਸ਼ੇ। ਇਹਨਾਂ ਨੂੰ ਤਾਂ ਬਿਹਾਰ ਹੀ ਚੰਗਾ, ਉੱਥੇ ਸ਼ਰਾਬ ਤਾਂ ਖਤਮ ਕਰਤੀ। ਠੀਕ ਹੈ, ਇਹਨਾਂ ਦੀ ਦੇਣ ਹੈ, ਸਰਕਾਰਾਂ ਦੀ ਦੇਣ ਹੈ। ਨਸ਼ੇ ਜਿਹੜੇ ਹੁੰਦੇ ਆ ਸਰਕਾਰਾਂ ਦੀ ਦੇਣ ਹੈ।
ਸ਼ਰਾਬ ਦੀ ਤਲਬ ਸ਼ਰਾਬੀ ਨੂੰ ਨੀਂਦ ਨਹੀਂ ਆਉਣ ਦਿੰਦੀ। ਇਸੇ ਕਰਕੇ ਸ਼ਰਾਬੀ ਕਹਿੰਦੇ ਨੇ, ਅਸੀਂ ਟੈਨਸ਼ਨ ਮੁਕਤ ਹੋਣ ਤੇ ਚੰਗੀ ਨੀਂਦ ਲਈ ਸ਼ਰਾਬ ਪੀਂਦੇ ਹਾਂ।
ਇੱਥੇ ਵੱਟਾਂ ਵੱਢਣੀਆਂ, ਖੱਬਲ ਵੱਢਣੇ, ਨੂੰ ਡਿੱਗ ਕੇ ਮਸਾਂ ਮਰ ਕੇ ਘਰੇ ਡਿੱਗਦੇ ਆ। ਉੱਥੇ ਇੱਕ ਜੇ ਪੈਗ ਲੱਗ ਜਾ ਉਹਦੇ ਤੇ ਕੀ ਗੁਨਾਹ ਹੈ? ਇਹ ਜਿਹੜੇ ਦੂਜੇ ਨਸ਼ੇ ਆ ਉਹ ਬੰਦ ਕਰਨ ਨਾ। ਮਤਲਬ ਸਾਡਾ ਤਾਂ ਮਤਲਬ ਹੁਣ ਸਰਦਾ ਨਹੀਂ, ਕਹਿਣ ਦਾ ਭਾਵ ਵੀ ਸਾਰੀ ਦਿਹਾੜੀ ਪਸ਼ੂਆਂ ਵਾਂਗੂ ਕੰਮ ਕਰਦੇ ਆ, ਠੀਕ ਹੈ। ਫਸਲ ਦੇ ਵਿੱਚੋਂ ਪੈਸਾ ਬਚੇ, ਬੰਦਾ ਹੌਸਲੇ ਨਾਲ ਕੰਮ ਕਰੂ। ਸਾਨੂੰ ਹੌਸਲਾ ਦੱਸੋ ਤਾਂ ਸਹੀ ਕਾਹਦਾ ਹੈ?
ਸ਼ਰਾਬੀਆਂ ਦੀ ਪਰੇਸ਼ਾਨੀ ਤੋਂ ਅੱਗੇ ਇਸ ਕਾਰੋਬਾਰ ਦਾ ਵੱਡਾ ਰੂਪ ਹੋਰ ਵੀ ਹੈਰਾਨ ਕਰਨ ਵਾਲਾ ਹੈ। ਮਾਲਵਾ, ਮਾਝਾ ਅਤੇ ਦੁਆਬਾ 'ਚ ਚੋਣਾਂ ਦੇ ਮੌਸਮ 'ਚ ਦੇਸੀ ਸ਼ਰਾਬ ਕੱਢਣ ਵਾਲਿਆਂ ਦੀ ਚਾਂਦੀ ਹੋ ਜਾਂਦੀ ਹੈ। ਮੈਡੀਕਲ ਤੇ ਸਿੰਥੈਟਿਕ ਨਸ਼ਿਆਂ ਤੋਂ ਇਲਾਵਾ ਸਾਇਲੈਂਟ ਕਿਲਰ ਵਾਂਗ ਇਹ ਨਸ਼ਾ ਕਿਵੇਂ ਸਾਡੀ ਆਦਤਾਂ ਅਤੇ ਸਮਾਜ 'ਚ ਡੂੰਘੀ ਜੜ ਬਣਾ ਗਿਆ ਹੈ। ਵੱਡਾ ਸਵਾਲ ਇਹ ਹੈ ਕਿ ਸਰਕਾਰ ਚਾਹੇ ਕੋਈ ਵੀ ਹੋਵੇ, ਦਾਅਵੇ ਚਾਹੇ ਜਿੰਨੇ ਮਰਜ਼ੀ ਕੀਤੇ ਜਾਣ, ਪਰ ਪੰਜਾਬ ਦੇ ਮੱਥੇ ਤੋਂ ਨਸ਼ੇ ਦਾ ਕਲੰਕ ਕਦੋਂ ਸਾਫ਼ ਹੋਵੇਗਾ?